ਨਾਭਾ ਵਿਖੇ ਅਮਲ ਸੁਸਾਇਟੀ ਦੀ ਪ੍ਰਧਾਨਗੀ ਲਈ ਹੋਈ ਚੋਣ ਦਾ ਕਰਵਾਇਆ ਗਿਆ ਸਹੁੰ ਚੁੱਕ ਸਮਾਗਮ। ਰਿਆਸਤੀ ਸ਼ਹਿਰ ਨਾਭਾ ਦੇ ਸਥਾਨਕ ਸ਼ਮਸ਼ਾਨ ਘਾਟ ਹਲੌਰਾਂ ਗੇਟ ਨਾਭਾ ਵਿਖੇ ਰੱਖ ਰਖਾਵ, ਸੁੰਦਰੀਕਰਨ ਅਤੇ ਹੋਰ ਸਮਾਜ ਭਲਾਈ ਕਾਰਜਾਂ ਵਿੱਚ ਮੋਹਰੀ ਹੋ ਸੇਵਾਵਾਂ ਨਿਭਾਉਣ ਵਾਲੀ ਸੰਸਥਾ ਅਮਲ ਸੁਸਾਇਟੀ ਦੀ ਪ੍ਰਧਾਨਗੀ ਅਤੇ ਜਨਰਲ ਸਕੱਤਰ ਦੀ ਹੋਈ ਚੋਣ ਦਾ ਸਹੁੰ ਚੁੱਕ ਸਮਾਗਮ, ਜਨਰਲ ਹਾਊਸ ਅਤੇ ਸਨਮਾਨ ਸਮਾਰੋਹ ਰੱਖਿਆ ਗਿਆ, ਜਿਸ ਦੌਰਾਨ ਸੁਸਾਇਟੀ ਦੇ ਚੋਣ ਰਿਟਰਨਿੰਗ ਅਫਸਰ ਐਡਵੋਕੇਟ ਪਰਮਜੀਤ ਸਿੰਘ ਸੋਢੀ ਦੁਆਰਾ ਸੁਸਾਇਟੀ ਦੇ ਪ੍ਰਧਾਨ ਬਲਜੀਤ ਸਿੰਘ ਖਹਿਰਾ ਅਤੇ ਜਨਰਲ ਸਕੱਤਰ ਛੱਜੂ ਰਾਮ ਸਿੰਘੀ ਨੂੰ ਸਹੁੰ ਚੁਕਵਾਈ ਗਈ। ਜ਼ਿਕਰਯੋਗ ਹੈ ਕਿ ਪਿਛਲੇ ਦੋ ਸਾਲਾਂ ਤੋਂ ਪ੍ਰਧਾਨਗੀ ਦੇ ਅਹੁਦੇ ਤੇ ਸੇਵਾਵਾਂ ਨਿਭਾ ਰਹੇ ਬਲਜੀਤ ਸਿੰਘ ਖਹਿਰਾ ਅਤੇ ਜਨਰਲ ਸਕੱਤਰ ਦੇ ਅਹੁਦੇ ਤੇ ਸੇਵਾਵਾਂ ਨਿਭਾ ਰਹੇ ਛੱਜੂ ਰਾਮ ਸਿੰਘੀ ਨੂੰ ਮੁੜ ਤੋਂ ਅਗਲੇ ਦੋ ਸਾਲਾਂ ਲਈ ਸੇਵਾਵਾਂ ਨਿਭਾਉਣ ਦੀ ਜ਼ਿੰਮੇਵਾਰੀ ਸੌਂਪੀ ਗਈ। ਪ੍ਰਧਾਨਗੀ ਦੇ ਅਹੁਦੇ ਦੀ ਸਹੁੰ ਚੁੱਕਣ ਉਪਰੰਤ ਬਲਜੀਤ ਸਿੰਘ ਖਹਿਰਾ ਨੇ ਬੋਲਦਿਆਂ ਕਿਹਾ ਕਿ ਮੈਂ ਅਮਲ ਸੁਸਾਇਟੀ ਦੇ ਸਮੁੱਚੇ ਅਹੁਦੇਦਾਰਾਂ ਅਤੇ ਮੈਂਬਰ ਸਾਹਿਬਾਨ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਉਂਦਿਆਂ ਹੋਇਆਂ ਮੁੜ ਤੋਂ ਸੇਵਾਵਾਂ ਕਰਨ ਦਾ ਮੌਕਾ ਬਖਸ਼ਿਆ ਹੈ। ਮੈਂ ਅਮਲ ਸੁਸਾਇਟੀ ਦੀ ਸਮੁੱਚੀ ਟੀਮ ਨੂੰ ਵਿਸ਼ਵਾਸ ਦਿਵਾਉਂਦਾ ਹਾਂ ਕਿ ਸੁਸਾਇਟੀ ਦੇ ਕਾਰਜਾਂ ਨੂੰ ਸੁਚੱਜੇ ਢੰਗ ਨਾਲ ਕਰਨ ਅਤੇ ਆਪ ਸਭ ਦੀਆਂ ਉਮੀਦਾਂ ਤੇ ਖਰਾ ਉਤਰਨ ਲਈ ਵਚਨਬੱਧ ਰਹਾਂਗਾ। ਇਸ ਮੌਕੇ ਮਲਕੀਤ ਐਗਰੋਟੈਕ ਪ੍ਰਾਈਵੇਟ ਲਿਮਟਿਡ ਨਾਭਾ ਦੇ ਚੇਅਰਮੈਨ ਮਲਕੀਤ ਸਿੰਘ ਵੱਲੋਂ ਸ਼ਮਸ਼ਾਨ ਘਾਟ ਵਿਖੇ ਢਾਈ ਸੌ ਫੁੱਟ ਲੰਮਾ ਸ਼ੈੱਡ ਅਤੇ ਰੋਟਰੀ ਕਲੱਬ ਨਾਭਾ ਵੱਲੋਂ ਨਵੇਂ ਬਾਥਰੂਮ ਤਿਆਰ ਕਰਵਾਏ ਗਏ, ਜਿਨ੍ਹਾਂ ਦਾ ਅੱਜ ਰੋਟਰੀ ਕਲੱਬ ਨਾਭਾ ਦੇ ਪ੍ਰਧਾਨ ਚਰਨ ਸਿੰਘ ਰਲਹਨ, ਸ਼੍ਰੋਮਣੀ ਕਵੀ ਦਰਸ਼ਨ ਸਿੰਘ ਬੂਟਰ, ਮਲਕੀਤ ਸਿੰਘ ਚੇਅਰਮੈਨ ਮਲਕੀਤ ਕੰਬਾਈਨ ਨਾਭਾ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਸੁਸਾਇਟੀ ਦੇ ਖਜ਼ਾਨਚੀ ਸੁਖਵਿੰਦਰ ਸਿੰਘ ਐਸਡੀਓ ਦੁਆਰਾ ਸਾਲਾਨਾ ਲੇਖਾ ਜੋਖਾ ਪੇਸ਼ ਕੀਤਾ ਗਿਆ। ਇਸ ਮੌਕੇ ਅਮਲ ਸੁਸਾਇਟੀ ਦੇ ਕਾਰਜਾਂ ਵਿੱਚ ਸਹਿਯੋਗ ਕਰਨ ਵਾਲੀਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ। ਸੁਸਾਇਟੀ ਵੱਲੋਂ ਕੀਤੇ ਕਾਰਜਾਂ ਦੀ ਸ਼ਹਿਰ ਵਾਸੀਆਂ ਵੱਲੋਂ ਜ਼ੋਰਦਾਰ ਸ਼ਲਾਘਾ ਵੀ ਕੀਤੀ ਗਈ। ਅਖੀਰ ਵਿੱਚ ਸੁਸਾਇਟੀ ਦੇ ਪ੍ਰਧਾਨ ਬਲਜੀਤ ਸਿੰਘ ਖਹਿਰਾ ਵੱਲੋਂ ਸਮਾਗਮ ਵਿੱਚ ਪਹੁੰਚਣ ਵਾਲੇ ਪਤਵੰਤਿਆਂ ਅਤੇ ਸੁਸਾਇਟੀ ਮੈਂਬਰਾਂ ਦਾ ਧੰਨਵਾਦ ਕੀਤਾ ਗਿਆ। ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਆਓ ਦੇਖਦੇ ਹਾਂ ਸ਼ਹਿਰ ਵਾਸੀਆਂ ਵੱਲੋਂ ਹੋਰ ਕੀ ਕਿਹਾ ਗਿਆ। ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਦੋ ਹਜ਼ਾਰ ਚੌਵੀ ਨੂੰ ਆਪਣਾ ਜਿਹੜਾ ਓਪਨਿੰਗ ਬੈਲੈਂਸ ਸੀਗਾ ਜੀ ਸੋਲਾਂ ਲੱਖ ਗਿਆਰਾਂ ਹਜ਼ਾਰ ਇੱਕ ਸੌ ਸਤਾਨਵੇਂ ਰੁਪਏ ਚੁਰੰਜਾ ਪੈਸੇ।
ਐਡਾ ਵਧੀਆ ਕੈਸ਼ੀਅਰ ਹੈ ਕਿ ਪੈਸੇ ਹੀ ਪੈਸੇ ਨੇ, ਕਦੇ ਮੰਗਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ।
ਕਵਿਤਾ ਦੀ ਸਤਰ ਹੈ ਮੇਰੀ ਕਿ ਕੋਈ ਚਾਂਭਲ ਚਾਂਭਲ ਕੇ ਖੱਟ ਲੈਂਦਾ ਹੈ ਜ਼ਿੰਦਗੀ, ਕੋਈ ਸੰਭਲ ਸੰਭਲ ਕੇ ਮੌਤ ਸੰਭਾਲ ਲੈਂਦਾ ਹੈ।
ਸੱਜਣੋ ਅਤੇ ਮਾਨਯੋਗ ਪ੍ਰਧਾਨਗੀ ਮੰਡਲ, ਮੈਂ ਆਪ ਸਾਰਿਆਂ ਨੂੰ ਪਹਿਲੋਂ ਦਿਲੋਂ ਦੋਵੇਂ ਹੱਥ ਜੋੜ ਸਤਿਕਾਰ ਭੇਂਟ ਕਰਦਾ ਹਾਂ।
ਤੁਹਾਨੂੰ ਇਹ ਦੱਸਦਾ ਹੈ ਪਰਿਵਾਰ ਕੀ ਹੁੰਦਾ, ਪਰਿਵਾਰ ਕੀ ਹੁੰਦਾ, ਇਹ ਕੰਮ ਕਦੋਂ ਹੁੰਦੇ ਨੇ? ਜਦੋਂ ਤੁਹਾਡੀ ਪਰਿਵਾਰ ਦੇ ਵਿੱਚ ਇੱਕ ਸਾਂਝ ਹੈ, ਇਕੱਠੇ ਬਹਿ ਕੇ ਖਾਂਦੇ ਹੋ, ਇਕੱਠੇ ਬਹਿ ਕੇ ਗੱਲ ਕਰਦੇ ਹੋ।
ਉਹਨਾਂ ਦੇ ਛੋਟੇ ਭਰਾ ਸਰ ਚਰਨ ਸਿੰਘ ਜੀ, ਪ੍ਰਧਾਨ ਰੋਟਰੀ ਕਲੱਬ ਔਰ ਸਾਡੇ ਵਿਸ਼ੇਸ਼ ਮਹਿਮਾਨ ਸਰਦਾਰ ਰਣਜੀਤ ਸਿੰਘ ਜੀ ਸੰਧੂ, ਜੋ ਸਾਡੇ ਡਾਇਰੈਕਟਰ ਤੇ ਸਲਾਹਕਾਰ ਨੇ ਇਸ ਸੰਸਥਾ ਦੇ, ਔਰ ਮੇਰੇ ਸਾਹਮਣੇ ਬੈਠੇ ਸਾਰੇ ਅਮਲ ਸੁਸਾਇਟੀ ਦੇ ਮੈਂਬਰ, ਭੈਣੋ ਤੇ ਭਰਾਵੋ, ਸਾਰਿਆਂ ਨੂੰ ਜੀ ਆਇਆਂ, ਸਤਿ ਸ੍ਰੀ ਅਕਾਲ। ਸਾਡੀ ਸੰਸਥਾ ਉੱਨੀ ਸੌ ਚੁਰਾਨਵੇਂ ਤੋਂ ਹੋਂਦ 'ਚ ਆਈ ਹੈ, ਜਿਹਦੇ ਪਹਿਲੇ ਫਾਊਂਡਰ ਪ੍ਰਧਾਨ ਸਾਡੇ ਦਰਮਿਆਨ ਨੇ ਸਰ ਮੇਜਰ ਰਣਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਬਹੁਤ ਹੀ ਆਪਣੇ ਉੱਦਮ ਨਾਲ ਇਸ ਸੰਸਥਾ ਨੂੰ, ਜੋ ਤੁਸੀਂ ਅੱਜ ਦੇਖਦੇ ਹੋ, ਇਸ ਜਗ੍ਹਾ 'ਤੇ ਪਹੁੰਚਾਇਆ ਹੈ।
ਹੋਰ ਕਿਹੜੇ ਕਿਹੜੇ ਕਾਰਜ ਤੁਹਾਡੀ ਸੰਸਥਾ ਕਰਦੀ ਹੈ?
ਸਾਡੀ ਸੰਸਥਾ ਪਬਲਿਕ ਲਈ ਜਿਹੜੇ ਸੈਰਗਾਹ ਬਣਾ ਕੇ ਦਿੰਦੀ ਬਣਾਈ ਹੈ ਅਤੇ ਸੰਸਥਾਵਾਂ ਘਾਟ ਲਈ ਜਿਹੜੇ ਕ੍ਰਿਮੇਸ਼ਨ ਕਰਨ ਆਉਂਦੇ ਨੇ ਲੋਕ, ਉਹਨਾਂ ਲਈ ਹਰ ਸਹੂਲਤ, ਗੱਡੀ ਦੀ ਸਹੂਲਤ, ਵਜ਼ੀਫੇ ਬੱਚਿਆਂ ਨੂੰ ਜਿਹੜੇ ਵੰਡੇ ਜਾਂਦੇ ਨੇ। ਇਹੋ ਜਿਹੇ ਇੱਕ ਹਰ ਸਾਲ ਅਸੀਂ ਸਰਬੱਤ ਦੇ ਭਲੇ ਲਈ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹਾਂ।
ਪ੍ਰਧਾਨਗੀ ਦੇ ਅਹੁਦੇ ਤੁਹਾਨੂੰ ਦੁਬਾਰਾ ਮੌਕਾ ਮਿਲਿਆ, ਕੀ ਤੁਹਾਡੇ ਅਗਲੇ ਜਿਹੜਾ ਕਾਰਜ ਹੋਣਗੇ?
ਸਾਡੀ ਕੋਸ਼ਿਸ਼ ਹੋਏਗੀ ਵੀ ਜਿਸ ਤਰ੍ਹਾਂ ਪਹਿਲਾਂ ਸਾਡੇ ਮੇਜਰ ਆਰ ਐਸ ਸੰਧੂ ਸਾਹਿਬ ਨੇ ਇਸ ਦੀ ਬਿਹਤਰੀ ਲਈ ਕੰਮ ਕੀਤੇ ਨੇ, ਹੋਰ ਵੀ ਸਾਡੇ ਜੋ ਵੀ ਧਿਆਨ ਵਿੱਚ ਆਉਣਗੇ, ਜੋ ਵੀ ਸਾਨੂੰ ਸੰਗਤ ਸਾਡੇ ਧਿਆਨ ਵਿੱਚ ਲਿਆਊਗੀ, ਤਾਂ ਅਸੀਂ ਉਹਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਮਲ ਸੁਸਾਇਟੀ ਨਾਭਾ ਨੇ ਸਾਲਾਨਾ ਇਜਲਾਸ ਬੁਲਾਇਆ ਅਤੇ ਉਹਨਾਂ ਦੀ ਦੁਬਾਰਾ ਚੋਣ ਦੇ ਵਿੱਚ ਸਰਬਸੰਮਤੀ ਨਾਲ ਬਲਜੀਤ ਸਿੰਘ ਖਹਿਰਾ ਜੀ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ। ਸਾਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ। ਇਹ ਸੁਸਾਇਟੀ ਸ਼ਹਿਰ ਦੇ ਬਹੁਤ ਸੋਹਣੇ ਕੰਮ ਕਰਦੀ ਹੈ ਅਤੇ ਇਹਨਾਂ ਨੇ ਪਾਰਕ ਬੜੇ ਸੋਹਣੇ ਬਣਾਏ ਹੋਏ ਨੇ ਅੰਦਰ ਅਤੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ। ਅਸੀਂ ਵੀ ਰੋਟਰੀ ਕਲੱਬ ਨਾਭਾ ਵੱਲੋਂ ਅੰਦਰ ਵਾਸ਼ਰੂਮ ਬਣਾਏ ਨੇ, ਇੱਕ ਬਰਾਂਡਾ ਬਣਾਇਆ। ਸਾਡੇ ਵੱਡੇ ਭਰਾ ਮਲਕੀਤ ਸਿੰਘ ਨੇ ਇੱਥੇ ਢਾਈ ਸੌ ਫੁੱਟ ਲੰਬਾ ਸ਼ੈੱਡ ਬਣਾ ਕੇ ਦਿੱਤਾ ਹੈ ਅਤੇ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਸੁਸਾਇਟੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ।
ਅੱਜ ਅਮਲ ਸੁਸਾਇਟੀ ਦਾ ਸਾਲਾਨਾ ਇਜਲਾਸ ਸੀਗਾ, ਬੜਾ ਚੰਗਾ ਲੱਗਿਆ। ਸਾਰੀ ਇਹਨਾਂ ਦੀ ਜੋ ਚੋਣ ਪ੍ਰਕਿਰਿਆ ਨੂੰ ਦੇਖ ਕੇ ਵੀ ਬੜਾ ਆਨੰਦ ਆਇਆ, ਜਿਹਨੂੰ ਕਹਿੰਦਾ ਲੋਕਤੰਤਰੀ ਢੰਗ ਦੇ ਨਾਲ ਅਗਲੀ ਜਿਹੜੀ ਟੀਮ ਨੂੰ ਅਹੁਦੇ ਬਖਸ਼ੇ ਨੇ ਅਤੇ ਨਵੀਂ ਟੀਮ ਨੂੰ ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਮਲ ਸੁਸਾਇਟੀ ਦੀ ਨੂੰ। ਅਤੇ ਨਾਲ ਅੱਜ ਇਹ ਦੱਸਦਿਆਂ ਤੁਹਾਨੂੰ ਖੁਸ਼ੀ ਹੁੰਦੀ ਹੈ ਕਿ ਸਰਦਾਰ ਚਰਨ ਸਿੰਘ ਹੋਰਾਂ ਵੱਲੋਂ, ਮਲਕੀਤ ਕੰਬਾਈਨ ਵੱਲੋਂ ਜੋ ਇੱਕ ਨਵਾਂ ਸ਼ੈੱਡ ਇੱਥੇ ਉਸਾਰਿਆ ਗਿਆ, ਉਹਦਾ ਉਦਘਾਟਨ ਕੀਤਾ ਗਿਆ ਅਤੇ ਰੋਟਰੀ ਕਲੱਬ ਦੇ ਸਹਿਯੋਗ ਨਾਲ ਇੱਕ ਸ਼ੈੱਡ ਅਤੇ ਜਾਂ ਜੋ ਬਾਥਰੂਮ ਸੀਗੇ, ਉਹ ਵੀ ਅੱਜ ਉਹਨਾਂ ਦਾ ਵੀ ਉਦਘਾਟਨ ਕੀਤਾ ਗਿਆ। ਅਤੇ ਚੰਗਾ ਲੱਗਦਾ ਜਦੋਂ ਸਾਰੀਆਂ ਸੁਸਾਇਟੀਆਂ ਇਕੱਠੀਆਂ ਹੋ ਕੇ ਤੁਰਦੀਆਂ ਨੇ ਅਤੇ ਲੋਕ ਭਲਾਈ ਦੇ ਨਾਭਾ ਨਿਵਾਸੀਆਂ ਲਈ ਅਸੀਂ ਰਲ ਕੇ ਕੰਮ ਕਰਦੇ ਹਾਂ। ਸੋ ਅੱਜ ਦੇ ਇੰਨੇ ਵਧੀਆ ਸਮਾਗਮ ਦੀਆਂ ਮੈਂ ਨਾਭਾ ਨਿਵਾਸੀਆਂ ਨੂੰ, ਅਮਲ ਸੁਸਾਇਟੀ ਨੂੰ, ਰੋਟਰੀ ਕਲੱਬ ਨਾਭਾ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਅੱਜ ਸਾਡੀ ਅਮਲ ਸੁਸਾਇਟੀ ਦੀ ਜਨਰਲ ਬਾਡੀ ਮੀਟਿੰਗ ਹੋਈ, ਜਿਹਦੇ ਵਿੱਚ ਭਰਵਾਂ ਇਕੱਠ ਹੋਇਆ ਤੇ ਸਾਡੇ ਨਵੀਂ ਟੀਮ ਸਰਦਾਰ ਬਲਜੀਤ ਸਿੰਘ ਜੀ ਖਹਿਰਾ ਤੇ ਸ਼੍ਰੀ ਛੱਜੂ ਰਾਮ ਜੀ, ਇਹਨਾਂ ਨੂੰ ਜਨਰਲ ਸਕੱਤਰ ਦੇ ਤੌਰ ਤੇ ਸਹੁੰ ਚੁਕਾਈ ਗਈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਇਸ ਸੁਸਾਇਟੀ ਨੂੰ ਅੱਗੇ ਚੜ੍ਹਦੀਆਂ ਕਲਾਂ ਵਿੱਚ ਜਾਂਦੇ ਹੋਏ ਦੇਖਦਾ।
ਸਾਡੀ ਸੁਸਾਇਟੀ ਦੀ ਕਦੇ ਵੀ ਚੋਣ ਨਹੀਂ ਹੋਈ। ਇਹ ਚਲੋ ਅਸੀਂ ਪ੍ਰਕਿਰਿਆ, ਚੋਣ ਪ੍ਰਕਿਰਿਆ ਕਰਦੇ ਹਾਂ। ਸਰਬਸੰਮਤੀ ਨਾਲ ਹਮੇਸ਼ਾ ਹੀ ਕਮੇਟੀ, ਟੀਮ, ਪ੍ਰਧਾਨ, ਸੈਕਟਰੀ ਚੁਣੇ ਗਏ ਆ। ਸਾਡੇ ਸਭ ਤੋਂ ਪਹਿਲੇ ਪ੍ਰਧਾਨ ਮੇਜਰ ਰਣਜੀਤ ਸਿੰਘ ਸੰਧੂ, ਜੋ ਸਰਪ੍ਰਸਤ ਹੈ ਇਸ ਟਾਈਮ, ਸਤਾਈ ਸਾਲ ਇਸ ਸੁਸਾਇਟੀ ਦੇ, ਉਨੱਤੀ ਸਾਲ ਇਸ ਸੁਸਾਇਟੀ ਦੇ ਲਗਾਤਾਰ ਪ੍ਰਧਾਨ ਰਹੇ ਆ। ਉਸ ਤੋਂ ਬਾਅਦ ਸਾਡੇ ਹੁਣ ਪਿਛਲੇ ਦੋ ਸਾਲਾਂ ਤੋਂ ਬਲਜੀਤ ਸਿੰਘ ਖਹਿਰਾ, ਸੈਕਟਰੀ ਛੱਜੂ ਰਾਮ ਸਿੰਘੀ ਜੀ ਸੇਵਾ ਕਰ ਰਹੇ ਸਨ ਤੇ ਦੁਬਾਰਾ ਫੇਰ ਸਰਬਸੰਮਤੀ ਨਾਲ ਦੋਨਾਂ ਨੂੰ ਪ੍ਰਧਾਨ ਅਤੇ ਸਕੱਤਰ ਚੁਣਿਆ ਗਿਆ ਹੈ। ਇਸ ਲਈ ਸਾਰਿਆਂ ਦਾ ਧੰਨਵਾਦ।